ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਾਥਾ ਹੈ ਉਸ ਪਵਿੱਤਰ ਧਰਤੀ ਦੀ, ਜਿਸ ਨੂੰ ਗੁਰੂਆਂ ਨੇ ਆਪਣੇ ਚਰਨਾਂ ਨਾਲ ਪਵਿੱਤਰ ਕੀਤਾ। ਇਹ ਕਹਾਣੀ ਹੈ ਸਿਦਕ, ਸੇਵਾ ਅਤੇ ਸਰਬੱਤ ਦੇ ਭਲੇ ਦੇ ਉਸ ਸੁਪਨੇ ਦੀ, ਜਿਸ ਨੂੰ ਗੁਰੂ ਸਾਹਿਬਾਨ ਨੇ ਸਾਕਾਰ ਕੀਤਾ। ਇਹ ਸਾਖੀ ਹੈ ਸੰਤੋਖ ਦੇ ਸਰੋਵਰ Santokhsar ਅਤੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਉਸਾਰੀ ਦੀ। ਸਭ ਤੋਂ ਪਹਿਲਾਂ ਤੀਸਰੇ ਪਾਤਸ਼ਾਹ ਸ੍ਰੀ Guru Amar Das Ji ਦੇ ਮਨ ਵਿੱਚ ਇੱਕ ਅਜਿਹੇ ਪਵਿੱਤਰ ਸਰੋਵਰ ਦਾ ਵਿਚਾਰ ਆਇਆ, ਜੋ ਮਨੁੱਖ ਨੂੰ ਸੰਤੋਖ ਅਤੇ ਸ਼ਾਂਤੀ ਪ੍ਰਦਾਨ ਕਰੇ। ਇਸ ਬ੍ਰਹਮ ਹੁਕਮ ਨੂੰ ਅੱਗੇ ਤੋਰਦਿਆਂ ਚੌਥੇ ਪਾਤਸ਼ਾਹ ਸ੍ਰੀ Guru Ram Das Ji ਨੇ Santokhsar ਨਾਮਕ ਪਵਿੱਤਰ ਸਰੋਵਰ ਦੀ ਖੁਦਾਈ ਦਾ ਕਾਰਜ ਆਰੰਭ ਕਰਵਾਇਆ। ਇਹ ਸੇਵਾ ਦਾ ਉਹ ਮੁੱਢ ਸੀ, ਜਿਸ ਨੇ ਅੱਗੇ ਚੱਲ ਕੇ ਇੱਕ ਮਹਾਨ ਕੇਂਦਰ ਦੀ ਨੀਂਹ ਰੱਖਣੀ ਸੀ। ਪਰ Guru Ram ਦਾਸ ਜੀ ਦਾ ਦ੍ਰਿਸ਼ਟੀਕੋਣ ਇਸ ਤੋਂ ਵੀ ਵਿਸ਼ਾਲ ਸੀ। ਉਹਨਾਂ ਨੇ ਇੱਕ ਅਜਿਹੇ ਨਗਰ ਅਤੇ ਸਰੋਵਰ ਦੀ ਨੀਂਹ ਰੱਖੀ, ਜਿਸ ਨੂੰ ਅੱਜ ਦੁਨੀਆ Amritsar ਯਾਨੀ ਅੰਮ੍ਰਿਤ ਦੇ ਸਰੋਵਰ ਦੇ ਨਾਮ ਨਾਲ ਜਾਣਦੀ ਹੈ। ਇਸ ਮਹਾਨ ਕਾਰਜ ਨੂੰ ਸੰਪੂਰਨ ਕਰਨ ਦੀ ਜ਼ਿੰਮੇਵਾਰੀ ਆਈ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸ੍ਰੀ Guru Arjan Dev Ji ਦੇ ਮੋਢਿਆਂ ਤੇ। ਗੁਰੂ ਸਾਹਿਬ ਨੇ ਆਪਣੇ ਦੇਖ-ਰੇਖ ਹੇਠ ਨਾ ਸਿਰਫ Amrit Sarovar ਦਾ ਕੰਮ ਪੂਰਾ ਕਰਵਾਇਆ, ਸਗੋਂ ਉਸ ਦੇ ਕੇਂਦਰ ਵਿੱਚ ਇੱਕ ਅਜਿਹੇ ਬ੍ਰਹਮ ਅਸਥਾਨ ਦੀ ਸਿਰਜਣਾ ਦਾ ਸੰਕਲਪ ਲਿਆ, ਜੋ ਪੂਰੀ ਮਾਨਵਤਾ ਲਈ ਪ੍ਰੇਰਣਾ ਦਾ ਸਰੋਤ ਬਣੇ। ਇਹ ਸੀ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਦਾ ਆਰੰਭ। Guru Arjan Dev Ji ਨੇ ਇਸ ਦਾ ਨਕਸ਼ਾ ਇਸ ਤਰ੍ਹਾਂ ਬਣਵਾਇਆ ਕਿ ਇਹ ਆਪਣੇ ਆਪ ਵਿੱਚ ਗੁਰਮਤਿ ਦੇ ਸਿਧਾਂਤਾਂ ਦੀ ਵਿਆਖਿਆ ਕਰੇ। ਇਸ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਸਨ ਇਸ ਦੇ ਚਾਰ ਦਰਵਾਜ਼ੇ, ਜੋ ਚਾਰੇ ਦਿਸ਼ਾਵਾਂ ਪੂਰਬ, ਪੱਛਮ, ਉੱਤਰ ਅਤੇ ਦੱਖਣ ਵਿੱਚ ਖੁੱਲ੍ਹਦੇ ਸਨ। ਇਹ ਚਾਰ ਦਰਵਾਜ਼ੇ ਇਸ ਗੱਲ ਦਾ ਐਲਾਨ ਸਨ ਕਿ ਇਹ ਅਸਥਾਨ ਹਰ ਕਿਸੇ ਲਈ ਖੁੱਲ੍ਹਾ ਹੈ। ਇੱਥੇ ਕਿਸੇ ਜਾਤ-ਪਾਤ, ਰੰਗ, ਨਸਲ ਜਾਂ ਧਰਮ ਦਾ ਕੋਈ ਭੇਦਭਾਵ ਨਹੀਂ। ਇਹ ਚਾਰ ਵਰਨਾਂ, ਚਾਰੇ ਮਤਾਂ ਅਤੇ ਦੁਨੀਆ ਦੇ ਹਰ ਕੋਨੇ ਤੋਂ ਆਉਣ ਵਾਲੇ ਸ਼ਰਧਾਲੂਆਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਦਾ ਹੈ। ਇਹ ਸਾਂਝੀਵਾਲਤਾ ਅਤੇ ਬਰਾਬਰੀ ਦਾ ਜਿਉਂਦਾ ਜਾਗਦਾ ਪ੍ਰਤੀਕ ਹੈ। ਇੱਕ ਹੋਰ ਅਦਭੁਤ ਗੱਲ, ਜਿੱਥੇ ਦੁਨੀਆ ਦੇ ਬਾਕੀ ਧਰਮ ਸਥਾਨ ਉੱਚੀਆਂ ਥਾਵਾਂ ਤੇ ਬਣਾਏ ਜਾਂਦੇ ਹਨ, ਉੱਥੇ ਗੁਰੂ ਸਾਹਿਬ ਨੇ ਹਰਿਮੰਦਰ ਸਾਹਿਬ ਨੂੰ ਆਲੇ-ਦੁਆਲੇ ਦੀ ਜ਼ਮੀਨ ਤੋਂ ਨੀਵਾਂ ਬਣਵਾਇਆ। ਇਹ ਨਿਮਰਤਾ ਦਾ ਸਬਕ ਸੀ। ਇੱਥੇ ਆਉਣ ਲਈ ਹਰ ਇਨਸਾਨ ਨੂੰ ਪੌੜੀਆਂ ਉਤਰ ਕੇ, ਆਪਣੀ ਹਉਮੈ ਨੂੰ ਤਿਆਗ ਕੇ, ਨੀਵੇਂ ਹੋ ਕੇ ਆਉਣਾ ਪੈਂਦਾ ਹੈ। ਅਤੇ ਜਦੋਂ ਨੀਂਹ ਰੱਖਣ ਦਾ ਸਮਾਂ ਆਇਆ, ਤਾਂ Guru Arjan Dev Ji ਨੇ ਲਾਹੌਰ ਦੇ ਮਹਾਨ ਸੂਫੀ ਫਕੀਰ Sai Mian Mir ਜੀ ਨੂੰ ਸੱਦਾ ਦਿੱਤਾ। ਇੱਕ ਸਿੱਖ ਧਰਮ ਦੇ ਸਭ ਤੋਂ ਪਵਿੱਤਰ ਅਸਥਾਨ ਦੀ ਨੀਂਹ ਇੱਕ ਮੁਸਲਮਾਨ ਫਕੀਰ ਦੇ ਹੱਥੋਂ ਰਖਵਾ ਕੇ ਗੁਰੂ ਸਾਹਿਬ ਨੇ ਸਰਬ ਧਰਮ ਸਦਭਾਵਨਾ ਅਤੇ ਪ੍ਰੇਮ ਦਾ ਉਹ ਸੰਦੇਸ਼ ਦਿੱਤਾ, ਜਿਸ ਦੀ ਮਿਸਾਲ ਦੁਨੀਆ ਵਿੱਚ ਕਿਧਰੇ ਨਹੀਂ ਮਿਲਦੀ। ਸੰਗਤਾਂ ਨੇ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ।
ਹਰ ਕੋਈ ਆਪਣੇ ਹੱਥੀਂ ਇੱਟਾਂ ਢੋਂਦਾ, ਗਾਰਾ ਬਣਾਉਂਦਾ ਅਤੇ ਗੁਰੂ ਦੇ ਹੁਕਮ ਨੂੰ ਸਿਰ ਮੱਥੇ ਤੇ ਰੱਖ ਕੇ ਇਸ ਇਲਾਹੀ ਘਰ ਦੀ ਉਸਾਰੀ ਵਿੱਚ ਆਪਣਾ ਯੋਗਦਾਨ ਪਾਉਂਦਾ। ਗੁਰੂ ਸਾਹਿਬ ਖੁਦ ਸਾਰਾ ਦਿਨ ਸੇਵਾ ਦੀ ਨਿਗਰਾਨੀ ਕਰਦੇ ਅਤੇ ਸੰਗਤਾਂ ਨੂੰ ਹੱਲਾਸ਼ੇਰੀ ਦਿੰਦੇ। ਜਦੋਂ ਹਰਿਮੰਦਰ ਸਾਹਿਬ ਬਣ ਕੇ ਤਿਆਰ ਹੋਇਆ ਤਾਂ Guru Arjan Dev Ji ਨੇ ਇੱਥੇ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ ਅਤੇ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਥਾਪਿਆ। ਇਹ ਸਿਰਫ ਇੱਟਾਂ, ਚੂਨੇ ਅਤੇ ਸੰਗੇ ਮਰਮਰ ਦੀ ਇਮਾਰਤ ਨਹੀਂ, ਸਗੋਂ ਇਹ ਵਿਸ਼ਵਾਸ, ਸ਼ਰਧਾ, ਨਿਮਰਤਾ ਅਤੇ ਮਾਨਵਤਾ ਦੇ ਪਿਆਰ ਦੀ ਉਹ ਨੀਂਹ ਹੈ ਜੋ ਸਦੀਆਂ ਤੋਂ ਪੂਰੀ ਦੁਨੀਆ ਨੂੰ ਰੌਸ਼ਨੀ ਅਤੇ ਸ਼ਾਂਤੀ ਦਾ ਮਾਰਗ ਦਿਖਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵ ਕੂੜੇ ਤੁਟੇ ਪਾਰ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ।